ਗੱਲ ਕਰਦੇ ਹਾਂ, ਗ੍ਰਨੇਡ ਹਮਲੇ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛਗਿੱਛ ਹੋਈ ਹੈ। ਦੂਜੀ ਵਾਰ ਸੀ ਜਦੋਂ ਕਿ ਉਹਨਾਂ ਤੋਂ ਪੁੱਛਗਿੱਛ ਹੋਈ ਔਰ ਜੋ ਕਿ ਕਈ ਘੰਟੇ ਚੱਲੀ ਹੈ। ਪਿਛਲੀ ਵਾਰ ਵੀ ਜਦੋਂ ਪੁੱਛਗਿੱਛ ਹੋਈ ਸੀ, ਤਕਰੀਬਨ 5 ਘੰਟੇ ਇਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਸਨ, ਤਾਂ ਸ਼ੁੱਕਰਵਾਰ ਨੂੰ ਮੋਹਾਲੀ ਵਿੱਚ ਸਾਈਬਰ ਕ੍ਰਾਈਮ ਨੇ ਤਕਰੀਬਨ 6 ਘੰਟੇ ਉਹਨਾਂ ਤੋਂ ਸਵਾਲ ਜਵਾਬ ਕੀਤੇ। ਬਿਨਾਂ ਬਿਆਨ ਦਿੱਤੇ ਹੀ ਪ੍ਰਤਾਪ ਬਾਜਵਾ ਫਿਰ ਇੱਥੋਂ ਨਿਕਲਦੇ ਵੀ ਨਜ਼ਰ ਆਏ। ਪਹਿਲੀ ਵਾਰ ਵੀ ਬਾਜਵਾ ਕੋਲੋਂ 6 ਘੰਟੇ ਦੇ ਕਰੀਬ ਪੁੱਛਗਿੱਛ ਕੀਤੀ ਗਈ ਸੀ। ਬਾਜਵਾ ਨੇ ਪੰਜਾਬ ਵਿੱਚ 50 ਗ੍ਰਨੇਡ ਆਉਣ ਦਾ ਇੱਥੇ ਦਾਅਵਾ ਕੀਤਾ ਸੀ। ਪੁਲਿਸ ਨੇ ਬਾਜਵਾ ਕੋਲੋਂ ਗ੍ਰਨੇਡ ਵਾਲੇ ਦਾਅਵੇ ਦਾ ਸੋਰਸ ਪੁੱਛਿਆ ਸੀ। ਸੋ ਇੱਥੇ ਇਸ ਬਾਜਵਾ ਨੇ ਪੰਜਾਬ ਵਿੱਚ 50 ਗ੍ਰਨੇਡ ਆਉਣ ਦਾ ਦਾਅਵਾ ਕੀਤਾ ਸੀ। ਉਸ ਨੂੰ ਲੈ ਕੇ ਹੀ ਉਹਨਾਂ ਦੇ ਖਿਲਾਫ ਫਿਰ FIR ਦਰਜ ਕੀਤੀ ਗਈ ਸੀ। ਹਾਲਾਂਕਿ ਇਸ ਨੂੰ ਲੈ ਕੇ ਸਿਆਸਤ ਵੀ ਬੇਹੱਦ ਗਰਮਾਈ। ਪੁਲਿਸ ਨੇ ਬਾਜਵਾ ਕੋਲੋਂ ਗ੍ਰਨੇਡ ਵਾਲੇ ਦਾਅਵੇ ਦਾ ਸੋਰਸ ਪੁੱਛਿਆ ਸੀ। ਸੋ ਉਸ ਬਾਰੇ ਹੀ ਸਵਾਲ ਜਵਾਬ ਕੀਤੇ ਗਏ। ਪ੍ਰਤਾਪ ਬਾਜਵਾ ਨੇ ਨਿਊਜ਼ ਰਿਪੋਰਟ ਦਾ ਇੱਥੇ ਫਿਰ ਹਵਾਲਾ ਦਿੱਤਾ ਸੀ। ਪੁਲਿਸ ਨੇ ਬਾਜਵਾ ਖਿਲਾਫ FIR ਦਰਜ ਕੀਤੀ ਸੀ। ਪ੍ਰਤਾਪ ਬਾਜਵਾ ਨੇ ਦਰਜ ਹੋਈ FIR ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਸੀ ਔਰ ਅਦਾਲਤ ਨੇ ਫਿਰ ਬਾਜਵਾ ਦੀ ਗ੍ਰਿਫਤਾਰੀ ਤੇ 7 ਮਈ ਤੱਕ ਰੋਕ ਵੀ ਜਿਹੜੀ ਹੈ ਉਹ ਲਗਾ ਦਿੱਤੀ ਸੀ। ਬਹਰਹਾਲ ਇਸ ਵਿਚਕਾਰ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਨੇ ਉਹ ਜ਼ਰੂਰ ਕੀਤੇ ਜਾ ਰਹੇ ਨੇ ਔਰ ਬੀਤੇ ਦਿਨ ਇੱਕ ਵਾਰ ਫਿਰ ਤੋਂ ਉਹਨਾਂ ਤੋਂ ਤਕਰੀਬਨ 6 ਘੰਟੇ ਸਵਾਲ ਜਵਾਬ ਕੀਤੇ ਗਏ। ਸੋ ਗ੍ਰਨੇਡ ਹਮਲੇ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਕੋਲੋਂ ਦੂਜੀ ਵਾਰ ਮੈਰਾਥਨ ਪੁੱਛਗਿੱਛ ਕੀਤੀ ਗਈ। ਦੱਸ ਦੇ ਕਿ ਸ਼ੁੱਕਰਵਾਰ ਨੂੰ ਮੋਹਾਲੀ ਵਿੱਚ ਸਾਈਬਰ ਕ੍ਰਾਈਮ ਨੇ 6 ਘੰਟੇ ਤੱਕ ਉਹਨਾਂ ਤੋਂ ਸਵਾਲ ਜਵਾਬ ਕੀਤੇ। ਹਾਲਾਂਕਿ ਜਦੋਂ ਬਾਹਰ ਆਏ, ਕਿਸੇ ਵੀ ਤਰ੍ਹਾਂ ਦਾ ਮੀਡੀਆ ਨੂੰ ਕੋਈ ਜਵਾਬ ਦਿੱਤੇ ਬਗੈਰ ਉਹ ਇੱਥੋਂ ਦੀ ਚਲੇ ਗਏ।
ਮੈਂ ਕਹਿੰਦਾ ਜੋ ਦੱਸਿਆ ਕਿ ਨਹੀਂ ਮੈਂ ਬੋਲ ਸਕਦਾ, ਹਾਈ ਕੋਰਟ ਵੱਲੋਂ ਕੰਸਟ੍ਰੇਂਟ। ਮੈਂ ਕਹਿੰਦਾ ਜੋ ਦੱਸਿਆ ਕਿ ਨਹੀਂ ਮੈਂ ਬੋਲ ਸਕਦਾ, ਹਾਈ ਕੋਰਟ ਵੱਲੋਂ ਕੰਸਟ੍ਰੇਂਟ। ਮੈਂ ਕਹਿੰਦਾ ਜੋ ਦੱਸਿਆ ਕਿ ਨਹੀਂ ਮੈਂ ਬੋਲ ਸਕਦਾ, ਹਾਈ ਕੋਰਟ ਵੱਲੋਂ ਕੰਸਟ੍ਰੇਂਟ।
ਵੱਲੋਂ ਕੁਝ ਵੀ ਜਿਹੜਾ ਬੋਲਣ ਦਾ ਉਹ ਇਨਕਾਰ ਕੀਤਾ ਔਰ ਇਹ ਕਿਹਾ ਗਿਆ ਕਿ ਹਾਈ ਕੋਰਟ ਵੱਲੋਂ ਜਿਹੜੀਆਂ ਸਟੇਟਮੈਂਟਸ ਨੇ ਔਰ ਹੁਣ ਇਸ ਪੇਸ਼ੀ ਤੋਂ ਬਾਅਦ ਉਹ ਵਾਪਸ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਔਰ ਇਹ ਸਿੱਧੇ ਤੌਰ ਦੇ ਉੱਪਰ ਇਹ ਕਹਿ ਦਿੱਤਾ ਹੈ ਕਿ ਹਾਈ ਕੋਰਟ ਵੱਲੋਂ ਆਦੇਸ਼ ਨੇ ਕਿ ਕਿਸੇ ਤਰ੍ਹਾਂ ਦੇ ਸਟੇਟਮੈਂਟਸ ਜਾਂ ਕਿਸੇ ਤਰ੍ਹਾਂ ਦੇ ਬਿਆਨ ਜਿਹੜੇ ਨੇ ਉਹ ਨਹੀਂ ਦਿੱਤੇ ਜਾਣਗੇ, ਨਹੀਂ ਦੇਣੇ ਚਾਹੀਦੇ। ਸੋ ਇਹ ਸਭ ਨੂੰ ਲੈ ਕੇ ਹੁਣ ਜਿੱਥੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੁਣ ਸਾਈਬਰ ਕ੍ਰਾਈਮ ਥਾਣੇ ਤੋਂ ਬਾਅਦ ਵਾਪਸ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਥੇ ਜ਼ਿਕਰ ਕਰ ਲਈਏ ਤਾਂ ਲਗਭਗ 2 ਵਜੇ ਤੋਂ ਇਸ ਜਗ੍ਹਾ ਦੇ ਉੱਪਰ ਮੌਜੂਦ ਸੀਗੇ। ਪ੍ਰਤਾਪ ਸਿੰਘ ਬਾਜਵਾ ਦੇ ਨਾਲ ਪੁੱਛਗਿੱਛ ਹੋਈ ਹੈ, ਗੱਲਬਾਤ ਕੀਤੀ ਗਈ ਹੈ। ਸੋ ਇਸ ਤੋਂ ਬਾਅਦ ਕਿਹੜੇ ਸਵਾਲ ਪੁੱਛੇ ਗਏ ਨੇ, ਇਹ ਕਾਫਲਾ ਜਿਹੜਾ ਹੁਣ ਅੱਗੇ ਵਧਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਲਗਭਗ 2 ਵਜੇ ਤੋਂ ਹੁਣ 8:45 ਤੱਕ ਪੁੱਛਗਿੱਛ ਹੋਈ ਹੈ। ਕੀ ਸਵਾਲ ਪੁੱਛੇ ਗਏ, ਕੀ ਕੁਝ ਗੱਲਬਾਤ ਅੰਦਰ ਹੋਈ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਦੇਣ ਤੋਂ ਇਨਕਾਰ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਹੁਣ ਇਸ ਜਗ੍ਹਾ ਤੋਂ ਕਾਫਲਾ ਉਹਨਾਂ ਦਾ ਰਵਾਨਾ ਹੋਇਆ।